ਕੀ ਨਾਮ ਤੁਹਾਡਾ?
ਅਵਤਾਰ ਸਿੰਘ ਜੀ।
ਇਹ ਕੀ ਹੈ ਸਾਰਾ ਬੋਡੀ ਦਾ ਚੱਕਰ ਹੈ?
ਇਹ ਇੱਦਾਂ ਵੀ ਸਰ, ਆਪਾਂ ਤਾਂ ਕੋਠੇ 'ਤੇ ਕਦੀ ਗਏ ਨਹੀਂ ਆ। ਮੁੰਡਾ ਇੱਕ ਧਾਗੇ ਵਾਲਾ ਆਇਆ ਸੀਗਾ ਦੁਕਾਨਦਾਰ।
ਹਾਂਜੀ।
ਉਹ ਆਪਣੀ ਦੁਕਾਨ ਦੇਖਣ ਗਿਆ ਵੀ ਉੱਤੇ ਪਾਣੀ ਤਾਂ ਨਹੀਂ ਖੜ੍ਹਾ।
ਹਾਂ।
ਅਤੇ ਉਸ ਬੰਦੇ ਨੇ ਜਿਹੜੇ ਦੇਖ ਕੇ ਆਵਾਜ਼ ਮਾਰੀ, ਕਹਿੰਦਾ ਵੀ ਉੱਤੇ ਤਾਂ ਇੱਕ ਕੋਈ ਬੰਦਾ ਮਰਿਆ ਪਿਆ।
ਹਾਂ।
ਅਤੇ ਉਹ ਫਿਰ ਜਾ ਕੇ ਪੁਲਿਸ ਵਾਲਿਆਂ ਨੂੰ ਦੱਸ ਕੇ ਆਇਆ ਮੁੰਡਾ।
ਹਾਂ।
ਉਸ ਤੋਂ ਬਾਅਦ ਪੁਲਿਸ ਵਾਲਾ ਇੱਕ ਸਰਦਾਰ ਜੀ ਆਏ ਸੀਗੇ, ਇੰਸਪੈਕਟਰ ਸਰਦਾਰ ਗੁਰਮੀਤ ਸਿੰਘ ਜੀ, ਅਤੇ ਉਹ ਫਿਰ ਦੇਖ ਕੇ ਤਾਂ ਇੱਥੋਂ ਚਲੇ ਗਏ।
ਹਾਂ। ਕਦੋਂ?
ਉਹ ਮਤਲਬ ਛੇ ਸਾਢੇ ਛੇ ਵਜੇ ਦੀ ਗੱਲ ਆ। ਉਹ ਕਹਿੰਦੇ ਜੀ ਅਸੀਂ ਆਪਣੇ ਸਟਾਫ ਨੂੰ ਭੇਜ ਕੇ ਤਾਂ ਬੰਦਾ ਇੱਥੋਂ ਚੁਕਵਾਉਂਦੇ ਹਾਂ।
ਅੱਛਾ ਜੀ।
ਮੈਂ ਸਰ ਬੰਦਾ ਚੁਕਵਾ ਦਿਓ ਵੀ ਨਹੀਂ ਤਾਂ ਇੱਥੇ ਜਿਹੜੀ ਬਦਬੂ ਜਿਹੜੀ ਬਹੁਤ ਜ਼ਿਆਦਾ ਫੈਲ ਜਾਣੀ ਹੈ।
ਠੀਕ ਹੈ ਜੀ। ਹੂੰ। ਕਦੋਂ ਦੀ ਪਈ ਬੋਡੀ, ਕੁਛ ਪਤਾ?
ਇਹ ਬੋਡੀ ਦਾ ਵੀ ਸਰ ਪਤਾ ਨਹੀਂ ਕਦੋਂ ਦੀ ਪਈ ਆ, ਲੇਕਿਨ ਇਹ ਆ ਵੀ ਸਾਨੂੰ ਤਾਂ ਅੱਜ ਪਤਾ ਲੱਗਾ ਛੇ ਕੁ ਵਜੇ।
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਾ?
ਉਹ ਫਿਰ ਕਿਉਂਕਿ ਦੁਕਾਨਦਾਰ ਹੁਣ ਦੇਖਣ ਗਿਆ ਨਾ ਮੁੰਡਾ ਆਪਣੀ ਦੁਕਾਨ 'ਤੇ ਪ- ਪਾਣੀ ਤਾਂ ਨਹੀਂ ਖੜ੍ਹਾ।
ਅੱਛਾ।
ਅਤੇ ਉਹ ਫਿਰ ਜਦੋਂ ਪਾਣੀ ਦੇਖਣ ਗਿਆ ਦੁਕਾਨ ਦੇ ਛੱਤ ਦੇ ਉੱਤੇ, ਤਾਂ ਫਿਰ ਉਹ ਬੰਦੇ ਨੇ ਉੱਤੇ ਦੇਖ ਕੇ ਦੱਸਿਆ ਵੀ ਉੱਤੇ ਬੋਡੀ ਪਈ ਆ।
ਕੀ ਲੱਗਦਾ ਕਿ ਤੁਹਾਨੂੰ ਕੋਈ ਕਿੱਦਾਂ ਬੋਡੀ ਕੁਛ ਦੇਖੀ?
ਇਹ ਬੋਡੀ ਇਸ ਤਰ੍ਹਾਂ ਵੀ ਕੋਈ ਨਸ਼ੇੜੀ ਨਸ਼ੂੜੀ ਸਾਰਾ ਲੱਗਦਾ।
ਅੱਛਾ।
ਹਾਂ, ਹੋ ਸਕਦਾ ਕਦੋਂ ਦੀ, ਕਿਉਂ ਜਦ ਅਸੀਂ ਕਦੀ ਚੜ੍ਹੇ ਹੀ ਨਹੀਂ। ਇਹ ਲੱਗਦਾ ਵੀ ਇੱਕ ਦੋ ਦਿਨ ਦੀ ਪਈ ਆ, ਕਿਉਂਕਿ ਪੁਲਿਸ ਵਾਲਿਆਂ ਨੇ ਵੀ ਇਹ ਅੰਦਾਜ਼ਾ ਲਗਾਇਆ ਕਿ ਜਿਹੜੀ ਬੋਡੀ ਆ ਇਹ ਦੋ ਕੁ ਦਿਨ ਦੀ ਪਈ ਆ ਲੱਗਦੀ, ਵੀ ਜਿਹਦੇ ਕਾਰਨ ਕਿ ਇਹਦੀ ਜਿਹੜੀ ਬੋਡੀ ਦੇ ਵਿੱਚੋਂ ਸਮੈਲ ਆ ਰਹੀ ਆ।
ਅੱਛਾ, ਹੁਣ ਪੁਲਿਸ ਆ ਗਈ ਹੈ ਚੱਕਰ ਵਾਸਤੇ?
ਹੁਣ ਪੁਲਿਸ ਆ ਗਈ ਆ ਅਤੇ ਹੁਣ ਇਹਨਾਂ ਨੂੰ ਮਤਲਬ ਆਪਣੀ ਕਾਨੂੰਨੀ ਕਾਰਵਾਈ ਕਰਨਗੇ, ਲੈ ਜਾਣਗੇ ਚੱਕ ਕੇ ਬੋਡੀ ਨੂੰ।
ਠੀਕ ਹੈ ਸਰ। ਸਾਰੇ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਸੋ ਹੁਸ਼ਿਆਰਪੁਰ ਦੇ ਵਿੱਚ ਅੱਜ ਘੰਟਾ ਘਰ ਥਾਣੇ ਦੇ ਬਿਲਕੁਲ ਸਾਹਮਣੇ ਹੀ ਇੱਕ ਮਾਰਕੀਟ ਦੇ ਵਿੱਚ ਡੈੱਡ ਬੋਡੀ ਮਿਲੀ ਹੈ ਤੇ ਆਓ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਨ ਸਿੰਘ ਜੀ ਸਿਟੀ ਦੇ ਐਸਐਚਓ ਖੜੇ ਨੇ। ਸਰ, ਇਹ ਕੀ ਹੈ ਸਾਰਾ ਮਾਮਲਾ ਬੋਡੀ ਦਾ, ਕੋਈ ਪਤਾ ਲੱਗਾ?
ਸਾਨੂੰ ਕਰੀਬ ਸਾਢੇ ਛੇ ਵਜੇ ਇਨਫੋਰਮੇਸ਼ਨ ਮਿਲੀ ਆ ਵੀ ਇੱਕ ਲਵਾਰਸ ਲਾਸ਼ ਅ, ਦੁਕਾਨ ਦੀ ਛੱਤ ਤੇ ਪਈ ਆ ਤੇ ਉਹਦੀ ਹਾਲਤ ਕਾਫੀ ਖਰਾਬ ਹੈ, ਤੇ ਅਸੀਂ ਆਪਣੀ ਪੁਲਿਸ ਟੀਮ ਭੇਜ ਕੇ ਉਹਨੂੰ ਬਹੱਤਰ ਘੰਟੇ ਵਾਸਤੇ ਸਿਵਲ ਹਸਪੀਟਲ ਦੀ ਮੋਰਚਰੀ 'ਚ ਰਖਵਾ ਦਿੱਤਾ। ਉਹਦੀ ਫੋਟੋਗ੍ਰਾਫ ਖਿੱਚ ਕੇ ਆਪਾਂ ਸਰਕੂਲੇਟ ਕਰਦੇ ਆ ਤੁਹਾਡੇ ਚੈਨਲ ਤੇ ਹੋਰ ਸੋਸ਼ਲ ਮੀਡੀਆ ਰਾਹੀਂ, ਤੇ ਜਦੋਂ ਵੀ ਪਛਾਣ ਹੋ ਜਾਂਦੀ ਹੈ, ਉਸ ਤੋਂ ਪਹਿਲਾਂ ਪਛਾਣ ਹੋ ਜਾਂਦੀ ਹੈ ਤੇ ਉਹਦਾ ਪੋਸਟਮਾਰਟਮ ਕਰਵਾ ਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੀ ਲੱਗਦਾ ਹੈ ਕਿ ਮਾਮਲਾ ਕੋਈ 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 ਕਤਲ ਲੱਗਦਾ ਜਾਂ ਕੋਈ ਕੀ ਕੀ
ਪੋਸਟਮਾਰਟਮ ਦੀ ਰਿਪੋਰਟ ਤੋਂ ਬਾਅਦ ਹੀ ਸਾਰਾ ਕੁਝ ਕਲੀਅਰ ਹੋ ਪਾਏਗਾ। ਕੁਝ ਵੀ ਇਸ ਤਰ੍ਹਾਂ ਕਹਿਣਾ, ਕਿਉਂਕਿ ਇਹਦੀ ਬਾਡੀ ਦੀ ਹਾਲਤ ਗਲ ਚੁੱਕੀ ਆ, ਥੋੜੀ ਡੀਕੰਪੋਜ਼ ਹੋਈ ਹੈ ਬਾਡੀ ਜ਼ਿਆਦਾ, ਕੁਝ ਵੀ ਕਹਿਣਾ ਮਤਲਬ ਇਸ ਮੌਕੇ ਤੇ ਸਹੀ ਨਹੀਂ ਹੋਏਗਾ। ਤੇ ਜੋ ਵੀ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਹਦੇ ਆਧਾਰ ਤੇ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਤੇ ਉਹਦੀ ਅ, ਪਹਿਲਾਂ ਪਹਿਚਾਣ ਕਰਨੀ ਜ਼ਰੂਰੀ ਹੈ। ਉਹਦੇ ਵਾਸਤੇ ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਅਸੀਂ ਉਹਦੀ ਉਹਨੂੰ ਸੋਸ਼ਲ ਮੀਡੀਆ ਤੇ ਸਰਕੂਲੇਟ ਕਰਦੇ
ਤੇ ਕੀ ਲੱਗਦਾ ਸਰ, ਕਦੋਂ ਕਦੀ ਕਿੰਨੇ ਕੁ ਦਿਨਾਂ ਦੀ ਬੋਡੀ ਪਈ ਹੈ ਕੁਛ?
ਹਾਂ। ਬਾਡੀ ਵੈਸੇ ਕਰੀਬ ਲੱਗ ਰਿਹਾ ਤੇ ਤਿੰਨ ਤੋਂ ਚਾਰ ਦਿਨ ਪੁਰਾਣੀ ਹੈਗੀ ਆ, ਤੇ ਬਾਕੀ ਜੋ ਸਹੀ ਤੱਥ ਆ ਉਹ ਅ, ਸਾਡੀ ਪੋਸਟਮਾਰਟਮ ਦੀ ਰਿਪੋਰਟ ਤੋਂ ਹੀ ਪਤਾ ਲੱਗਣਗੇ।
ਠੀਕ ਹੈ ਸਰ, thank you. ਸੋ ਇਹ ਐਸਐਚਓ ਸਾਹਿਬ ਹੈ, ਸਾਡੇ ਨਾਲ ਖੜੇ ਸੀਗੇ ਤੇ ਇਹਨਾਂ ਨੇ ਦੱਸਿਆ ਕਿ ਕਿ ਜਿਹੜੀ ਡੈੱਡ ਬੋਡੀ ਮਿਲੀ ਹੈ, ਪੋਸਟਮਾਰਟਮ ਤੋਂ ਬਾਅਦ ਹੀ ਪਤਾ ਲੱਗੇਗਾ। ਸੋ।